ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਇਹ ਹਾਲ ਹੋਇਆ ਪਿਆ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਦਾ।
ਹੁਣ ਐਡਾ ਐਡਾ ਪਾਣੀ ਆ, ਘੱਟੋ ਘੱਟ ਚਾਰ ਫੁੱਟ, ਜਿਹਦੇ ਵਿੱਚੋਂ ਅਸੀਂ ਲੰਘ ਕੇ ਇੱਥੇ ਕੰਮ ਆਏ ਆ।
ਪੁਲ ਦੀ ਗੱਲ ਕਰਦੇ ਆਪਾਂ, ਦੋ ਸਾਲ ਪਹਿਲਾਂ ਟੁੱਟ ਗਿਆ ਸੀਗਾ, ਅੱਜ ਫੇਰ ਟੁੱਟਣ ਵਾਲਾ ਸੀਗਾ, ਤੇ ਜੇ ਟੁੱਟ ਜਾਂਦਾ ਤਾਂ ਕਿੰਨਾ ਨੁਕਸਾਨ ਹੋਣਾ ਸੀ?
ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ, ਬਹੁਤ ਜ਼ਿਆਦਾ ਘਰਾਂ ਦਾ ਨੁਕਸਾਨ ਹੋਣਾ ਸੀ ਜੀ।
ਦੋ ਸਾਲ ਪਹਿਲਾਂ ਜਦੋਂ ਹੜ੍ਹ ਆਏ ਸਨ ਤਾਂ ਜਿਸ ਪੁਲ ਦੇ ਉੱਪਰ ਅਸੀਂ ਖੜੇ ਹਾਂ, ਇਹ ਪੁਲ ਰੁੜ ਗਿਆ ਸੀ। ਤਾਂ ਉਸ ਸਮੇਂ ਬੀਐਸਐਫ ਨੇ ਆ ਕੇ ਇਸ ਪੁਲ ਨੂੰ ਬਣਾਇਆ ਸੀਗਾ। ਤਾਂ ਲੋਕਾਂ ਨੇ ਦੁਹਾਈ ਪਾਈ ਕਿ ਇਸ ਪੁਲ ਦੀ ਮੁਰੰਮਤ ਕੀਤੀ ਜਾਵੇ, ਕਿਤੇ ਇਹ ਨਾ ਹੋਵੇ ਕਿ ਇਹ ਪੁਲ ਦੁਬਾਰਾ ਟੁੱਟ ਜੇ ਤੇ ਅਸੀਂ ਮੁੜ ਜਿਹੜੇ ਆ ਉਹ ਪਾਕਿਸਤਾਨ ਨਾਲ ਜੁੜ ਜਾਈਏ। ਵੀਹ ਬਾਈ ਪਿੰਡ ਨੇ, ਜੇ ਪੁਲ ਟੁੱਟ ਜਾਂਦਾ ਕਿੰਨਾ ਨੁਕਸਾਨ ਸੀ?
ਫਿਰ ਤਾਂ ਕਾਫੀ ਸਾਰਾ ਮਕਿਆ ਆਵਾਜਾਈ ਖਤਮ ਹੋ ਜਾਣੀ ਸੀ ਇੱਥੇ। ਇਹੀ ਇੱਕੋ ਰੋਡ ਹੈਗਾ ਜੋ ਜੋੜਦਾ ਇੱਥੋਂ।
ਫਾਜ਼ਿਲਕਾ ਜਿਹੜੇ ਬਾਰਡਰ ਦੇ ਨਾਲ ਦੇ ਪਿੰਡ ਹਨ, ਤਕਰੀਬਨ ਕੱਚੀਆਂ ਪੈਲੀਆਂ ਨੇ, ਨਾ ਕੋਈ ਮੁਆਵਜ਼ਾ ਮਿਲਦਾ ਹੈ। ਹੜ੍ਹ ਆਉਂਦਾ ਹੈ, ਪ੍ਰਭਾਵਿਤ ਹੋ ਜਾਂਦੇ ਆ ਭਾਈ, ਸਾਰਾ ਨੁਕਸਾਨ ਹੋ ਜਾਂਦਾ ਆ। ਹੁਣ ਖਰਚੇ।
ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਇਹ ਹਾਲ ਹੋਇਆ ਪਿਆ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਦਾ, ਕਿਉਂਕਿ ਦੋ ਸਾਲ ਪਹਿਲਾਂ ਜਦੋਂ ਹੜ੍ਹ ਆਏ ਸਨ ਤਾਂ ਜਿਸ ਪੁਲ ਦੇ ਉੱਪਰ ਅਸੀਂ ਖੜੇ ਹਾਂ, ਇਹ ਪੁਲ ਰੁੜ ਗਿਆ ਸੀ। ਤਾਂ ਉਸ ਸਮੇਂ ਬੀਐਸਐਫ ਨੇ ਆ ਕੇ ਇਸ ਪੁਲ ਨੂੰ ਬਣਾਇਆ ਸੀਗਾ ਔਰ ਦੋ ਸਾਲ ਬੀਤ ਚੁੱਕੇ ਨੇ, ਇਸ ਪੁਲ ਦੀ ਜਿਹੜੀ ਸਾਰ ਆ ਉਹ ਕਿਸੇ ਨੇ ਨਹੀਂ ਲਈ। ਜ਼ਿਲ੍ਹਾ ਪ੍ਰਸ਼ਾਸਨ ਇਸ ਪੁਲ ਤੋਂ ਕਈ ਵਾਰੀ ਲੰਘਿਆ, ਪਰ ਉਸ ਨੂੰ ਇਹ ਟੁੱਟਿਆ ਹੋਇਆ ਪੁਲ ਨਜ਼ਰ ਨਹੀਂ ਆਇਆ। ਤੇ ਜਦ ਅੱਜ ਹੜ੍ਹ ਆਏ ਨੇ ਤਾਂ ਇਹ ਹੜ੍ਹ ਇਹ ਪੁਲ ਮੁੜ ਟੁੱਟਣਾ ਸ਼ੁਰੂ ਹੋ ਗਿਆ ਸੀ, ਜਿਸ ਦੀ ਮੁਰੰਮਤ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਇਹ ਪੁਲ ਜਿਹੜਾ ਗੱਤੀ ਕੇ ਰਾਜੋ ਆ ਉਸ ਨੂੰ ਜਾਂਦਾ ਸੀਗਾ, ਇਸ ਤੇ ਪਾਰ ਕਈ ਪਿੰਡ ਨੇ। ਤੇ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹ ਪੁਲ ਟੁੱਟ ਗਿਆ ਸੀਗਾ ਤੇ ਇਹ ਪਿੰਡ, ਇਹ ਲੋਕ ਇਸ ਪੁਲ ਦੇ ਟੁੱਟਣ ਕਰਕੇ ਭਾਰਤ ਦੇ ਨਾਲੋਂ ਵੀ ਟੁੱਟ ਚੁੱਕੇ ਸਨ, ਕਿਉਂਕਿ ਪਰਲੇ ਪਾਸੇ ਪਾਕਿਸਤਾਨ ਆ। ਤਾਂ ਦੋ ਸਾਲ ਬੀਤਣ ਦੇ ਬਾਵਜੂਦ ਵੀ ਇਸ ਪੁਲ ਦੀ ਸਾਰ ਉਹ ਕਿਸੇ ਨੇ ਨਹੀਂ ਲਈ। ਔਰ ਦੋ ਤਿੰਨ ਦਿਨ ਪਹਿਲਾਂ ਜਦੋਂ ਇਸ ਜਗ੍ਹਾ ਤੇ, ਇਸ ਪੁਲ ਤੇ ਸਤਲੁਜ ਦਰਿਆ ਨੇ ਮੁੜ ਟੱਕਰ ਮਾਰੀ ਤਾਂ ਇਹ ਪੁਲ ਜਿਹੜਾ ਸੀ ਉਹ ਖੁਰਨਾ ਸ਼ੁਰੂ ਹੋ ਗਿਆ ਸੀ। ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਪੁਲ ਜਿਹੜਾ ਉਹ ਖੁਰਦਾ ਨਜ਼ਰ ਆ ਰਿਹਾ ਸੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਨ ਤੇ ਤਾਂ ਵੀ ਜੂੰ ਨਹੀਂ ਸਰਕੀ ਸੀ। ਤਾਂ ਲੋਕਾਂ ਨੇ ਦੁਹਾਈ ਪਾਈ ਕਿ ਇਸ ਪੁਲ ਦੀ ਮੁਰੰਮਤ ਕੀਤੀ ਜਾਵੇ, ਕਿਤੇ ਇਹ ਨਾ ਹੋਵੇ ਕਿ ਇਹ ਪੁਲ ਦੁਬਾਰਾ ਟੁੱਟ ਜੇ ਤੇ ਅਸੀਂ ਮੁੜ ਜਿਹੜੇ ਆ ਉਹ ਪਾਕਿਸਤਾਨ ਨਾਲ ਜੁੜ ਜਾਈਏ। ਤਾਂ ਗੱਲਬਾਤ ਕਰਦੇ ਆ, ਸਾਡੇ ਨਾਲ ਇੱਥੇ ਕੁਝ ਲੋਕ ਮੌਜੂਦ ਆ ਜਿਹੜੇ ਇਸ ਪੁਲ ਨੂੰ ਦੁਬਾਰਾ ਬੰਨ੍ਹਣੇ ਨੇ, ਬੰਨ੍ਹ ਰਹੇ ਆ। ਤਾਂ ਕੀ ਨਾਮ ਕੀ ਹੈ ਭਾਜੀ ਤੁਹਾਡਾ?
ਸਰਦਾਰ ਮਾਨ ਸਿੰਘ।
ਮਾਨ ਸਿੰਘ ਜੀ, ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਪੁਲ ਟੁੱਟ ਗਿਆ ਸੀਗਾ ਔਰ ਦੋ ਸਾਲ ਹੋ ਗਏ ਆ, ਦੋ ਸਾਲ ਇਸ ਪੁਲ ਲਈ ਕਿਸੇ ਸਾਰ ਹੀ ਨਹੀਂ ਲਈ?
ਨਹੀਂ ਜੀ, ਕਿਸੇ ਸਾਰ ਲਈ ਬਿਲਕੁਲ ਹੀ।
ਹੂੰ ਕਾਰਨ?
ਕਾਰਨ ਹੁਣ ਸਰਕਾਰਾਂ ਨੂੰ ਪਤਾ ਹੈ ਜਾਂ ਪ੍ਰਸ਼ਾਸਨ ਨੂੰ ਪਤਾ ਆ।
ਹੂੰ
ਬਾਕੀ ਹੁਣ ਉਸ ਤੋਂ ਬਾਅਦ ਜਦੋਂ ਦੋ ਸਾਲਾਂ ਬਾਅਦ ਪਾਣੀ ਦੁਬਾਰੇ ਆਇਆ ਹੈ, ਪ੍ਰਸ਼ਾਸਨ ਸਾਡਾ ਉੱਠ ਪਿਆ ਭਾਈ, ਪਹਿਲਾਂ ਸੁੱਤੇ ਹੋਏ ਸੀਗੇ।
ਹੂੰ ਹੂੰ
ਹੁਣ ਉੱਠ ਕੇ ਬਾਕੀ ਵਧੀਆ ਕੰਮ ਕਰਾ ਰਿਹਾ। ਇਹ ਨਹੀਂ ਹੈਗਾ ਵੀ ਇੱਥੇ ਬਹੁਤ ਵਧੀਆ ਕੰਮ ਚੱਲ ਰਿਹਾ, ਚੰਗਾ ਕੰਮ ਸਾਡਾ ਠੇਕੇਦਾਰੀ ਬੜਾ ਵਧੀਆ ਜਿਹੜਾ ਕਰਾ ਰਿਹਾ ਹੈ। ਬਾਕੀ ਇਸ ਤੋਂ ਅੱਗੇ ਜਿਹੜੇ ਪਿੰਡ ਆ ਭਾਈ, ਸੜਕ ਨੀਵੀਂ ਆ, ਜਾਂ ਤਾਂ ਉੱਚੀ ਕਰਾ ਦੇ। ਹੁਣ ਐਡਾ ਐਡਾ ਪਾਣੀ ਆ, ਘੱਟੋ ਘੱਟ ਚਾਰ ਫੁੱਟ, ਜਿਹਦੇ ਵਿੱਚੋਂ ਅਸੀਂ ਲੰਘ ਕੇ ਇੱਥੇ ਕੰਮ ਆਏ ਆ, ਤੇ ਸਾਡੀਆਂ ਜਨਾਨੀਆਂ ਬੱਚੇ ਉੱਥੇ ਆ, ਤੇ ਕੁਛ ਕੁ ਪਰਿਵਾਰ ਅਸੀਂ ਬਾਹਰ ਵੀ ਕੱਢ ਲਿਆ ਸੇਫਲੀ। ਹੁਣ ਐਨਡੀਆਰਐਫ ਗਈ ਸੀ, ਫਿਰ ਪਿੱਛੇ ਹਟ ਆਇਆ। ਜਾਂ ਤਾਂ ਕੋਈ ਬੋਟ ਲੈ ਕੇ ਜਿਹੜੇ ਪਰਿਵਾਰ ਨਿਕਲਣਾ ਚਾਹੁੰਦੇ ਆ ਉਹਨਾਂ ਨੂੰ ਭਾਈ ਕੱਢੋ ਤੁਸੀਂ, ਠੀਕ ਹੈ ਜੀ। ਬਾਕੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਏ ਪੱਕਾ। ਜਿਹੜੀਆਂ ਅੱਗੇ ਸੜਕਾਂ ਜਾਂਦੀਆਂ ਹਨ ਉਹ ਉੱਚੀਆਂ ਕਰੋ ਇੱਕ ਤਾਂ, ਇੱਕ ਸੜਕਾਂ ਦੇ ਵਿੱਚ ਮੋਘੇ ਪਾਓ, ਜੇ ਕਦੇ ਵੀ ਪਾਣੀ ਆਉਂਦਾ ਹੈ ਉਹਦਾ ਨਿਕਾਸ ਹੋ ਸਕੇ ਭਾਈ, ਇਹ ਸਾਡੀ ਬੇਨਤੀ ਆ। ਦੂਸਰੀ ਪ੍ਰਸ਼ਾਸਨ ਨੂੰ ਬੇਨਤੀ ਆ, ਭਗਵੰਤ ਮਾਨ ਸਾਹਿਬ ਨੂੰ, ਜੋ ਅੱਜ ਆਉਣਾ ਸੀਗਾ, ਪਰਸੋਂ ਵੀ ਸਾਨੂੰ ਇੱਥੇ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਭਗਵੰਤ ਮਾਨ ਸਾਹਿਬ ਆ ਰਹੇ ਨੇ। ਕੱਲ ਵੀ ਕਹਿੰਦੇ ਸੀ ਆਉਣਾ ਹੀ, ਅੱਜ ਵੀ ਆ ਰਹੀ ਸੀ। ਕਾਗਜ਼ਾਂ 'ਚ ਤਾਂ ਰੋਜ਼ ਆਉਂਦੇ ਆ, ਬਾਕੀ ਇੱਥੇ ਪਹੁੰਚਦੇ ਨਹੀਂ। ਅੱਜ ਵੀ ਆਉਣਾ ਸੀ, ਕੈਂਸਲ ਹੋ ਗਿਆ, ਪਤਾ ਨਹੀਂ ਕੀ ਕਰਨਾ। ਹੁਣ ਸਾਡੇ ਇੱਥੇ ਨੇਤਾ ਜੀ ਹਨ, ਉਹ ਅੱਗੇ ਗਏ ਹੋਏ ਆ, ਪਤਾ ਨਹੀਂ ਹੁਣ ਕੀ ਕਹਿੰਦੇ ਆ। ਬਾਕੀ ਸਾਡੀ ਇੱਕ ਬੰਦੇ ਨੇ ਵਧੀਆ ਸਾਰ ਲਈ ਆ, ਜਿਹੜੇ ਅਸੀਂ ਸੇਵਾ ਕਰ ਰਹੇ ਆ ਇੱਥੇ, ਰਾਣਾ ਸੋਢੀ ਦੇ ਹੀਰਾ ਸੋਢੀ। ਭਾਈ ਹੀਰਾ ਸੋਢੀ ਨੇ ਬੜਾ ਵਧੀਆ ਕੀਤਾ ਸਾਡੇ ਵਾਸਤੇ, ਚਾਹ ਦਾ ਪ੍ਰਬੰਧ ਕੀਤਾ ਆ, ਨਹੀਂ ਤਾਂ ਹੋਰ ਕਿਸੇ ਨਹੀਂ। ਐਸਪੀਜੀਸੀ ਆਏ ਸੀਗੇ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਤੋਂ, ਉਹਨਾਂ ਨੇ ਬਹੁਤ ਵਧੀਆ ਲੰਗਰ ਸਾਨੂੰ ਛਕਾਇਆ ਇੱਥੇ। ਬਾਕੀ ਪ੍ਰਸ਼ਾਸਨ ਨੇ ਸਾਨੂੰ ਕੁਝ ਨਹੀਂ ਦਿੱਤਾ, ਹਾਂਜੀ, ਹੀਰਾ ਸੋਢੀ ਸੀਗੇ।
ਕਿਸੇ ਨੇ ਕੁਝ ਨਹੀਂ ਦਿੱਤਾ। ਜਿੱਦਾਂ ਆਪਾਂ ਹੁਣ ਗੱਲ ਕਰਦੇ ਹਾਂ ਕਿ ਦੋ ਸਾਲ ਹੋ ਗਏ ਸੀ, ਇਸ ਪੁਲ ਦੀ ਗੱਲ ਹੀ ਕਰਦੇ ਹਾਂ। ਦੋ ਸਾਲਾਂ ਦੇ ਵਿੱਚ ਜੇਕਰ ਪ੍ਰਸ਼ਾਸਨ ਚਾਹੁੰਦਾ, ਸਰਕਾਰ ਚਾਹੁੰਦੀ ਤਾਂ ਇਹ ਪੁਲ ਬਣ ਸਕਦਾ ਸੀ। ਜਿਵੇਂ ਉਹ ਪੁਲ ਬਣਿਆ ਹੋ ਗਿਆ, ਇਹਦੇ ਨਾਲ ਇਹ ਪੁਲ ਖੜਾ ਹੋ ਸਕਦਾ ਸੀ।
ਹਾਂਜੀ
ਔਰ ਅੱਜ ਜਿਹੜੇ ਆ ਹੁਣ ਦੁਬਾਰਾ ਗੱਟੇ ਪਾਏ ਜਾ ਰਹੇ ਆ, ਕਿਉਂਕਿ ਪਿਛਲੇ ਦੋ ਸਾਲ ਪਹਿਲਾਂ ਵੀ ਗੱਟੇ ਪਾਏ ਸੀ, ਸਿਰ ਫਿਰ ਗੱਟੇ ਪਾਏ ਜਾ ਰਹੇ ਆ।
ਹਾਂਜੀ,
ਜਦੋਂ ਹੜ੍ਹ ਖਤਮ ਹੋ ਗਏ ਤਾਂ ਫਿਰ ਇਸ ਨੂੰ ਕਿਸੇ ਨੇ ਨਹੀਂ ਪੁੱਛਣਾ।
ਇਹ ਹੁਣ ਸਰਕਾਰਾਂ ਤੇ ਡਿਪੈਂਡ ਕਰਦਾ ਭਾਜੀ, ਜੇਕਰ ਕਰਨ ਤਾਂ ਇੱਕ ਦਿਨ ਦੇ ਵਿੱਚ ਵੀ ਕਰ ਸਕਦੇ ਆ। ਬਾਕੀ ਸਾਡੀ ਇਹ ਮੰਗ ਆ, ਇੱਥੋਂ ਲੈ ਕੇ ਅੱਗੇ ਤੱਕ, ਇੱਧਰ ਤੁਸੀਂ ਦਿਖਾਓ ਕੈਮਰਾਮੈਨ ਨੂੰ ਕਹੋ ਕਿ ਇੱਧਰ ਨੂੰ ਵੀ ਪੁਲ ਬਣ ਜੇ, ਜਿਹੜਾ ਇਹ ਟੁੱਟਦਾ ਆ ਇਹਦਾ ਵੀ ਕੋਈ ਹੱਲ ਹੋ ਸਕੇ। ਠੀਕ ਹੈ ਜੀ, ਸਾਡੀ ਇੱਕ ਇਹ ਬੇਨਤੀ ਆ। ਬਾਕੀ ਪ੍ਰਸ਼ਾਸਨ ਦਾ ਤਾਂ ਸਾਨੂੰ ਹੁਣ ਪੱਕਾ ਯਕੀਨ ਨਹੀਂ ਕੀ ਕਰੇਗਾ। ਸਰਕਾਰਾਂ ਨੂੰ ਵੀ ਬੇਨਤੀ ਭਾਈ ਸਾਡੀਆਂ ਕਿ ਜ਼ਮੀਨਾਂ ਪੱਕੀਆਂ ਕਰੋ। ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਫਾਜ਼ਿਲਕਾ, ਜਿਹੜੇ ਬਾਰਡਰ ਦੇ ਨਾਲ ਦੇ ਪਿੰਡ ਹਨ, ਤਕਰੀਬਨ ਕੱਚੀਆਂ ਪੈਲੀਆਂ ਨੇ, ਨਾ ਕੋਈ ਮੁਆਵਜ਼ਾ ਮਿਲਦਾ ਹੈ। ਹੜ੍ਹ ਆਉਂਦਾ ਹੈ, ਪ੍ਰਭਾਵਿਤ ਹੋ ਜਾਂਦੇ ਆ ਭਾਈ, ਸਾਰਾ ਨੁਕਸਾਨ ਹੋ ਜਾਂਦਾ ਆ। ਹੁਣ ਖਰਚੇ ਕਰਕੇ ਬਿਲਕੁਲ ਝੋਨਾ ਤਿਆਰ ਸੀਗਾ, ਸਿਰਫ ਵੱਢਣਾ ਹੀ ਸੀ, ਇੱਕ ਦਾ ਪਾਣੀ ਲੱਗਣ ਦੀ ਦੇਰ ਸੀ, ਹੁਣ ਆਹ ਸਾਡਾ ਝੋਨਾ ਸਾਰਾ ਨੁਕਸਾਨ ਹੋ ਗਿਆ। ਦੂਸਰੀ ਇਹ ਬੇਨਤੀ ਹੈ ਭਾਈ, ਜਿਹੜੇ ਬੇਰੋਜ਼ਗਾਰ ਹਨ, ਜਿਨ੍ਹਾਂ ਦੇ ਕੋਲ ਭਾਈ ਪੈਲੀ ਨਹੀਂ, ਉਹਨਾਂ ਦੇ ਵੀ ਕੋਈ ਹੱਲ ਕਰੋ ਇੱਥੇ।
ਜਿਨ੍ਹਾਂ ਦੀ ਪੈਲੀ ਉਹ ਭਾਈ ਪੈਲੀਆਂ ਪੱਕੀਆਂ ਕੀਤੀਆਂ ਜਾਣ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਬੇਨਤੀ ਹੈ ਸਰਕਾਰ ਨੂੰ। ਮਾਨ ਸਾਹਿਬ ਜੇਕਰ ਮੰਨਦੇ ਹਨ ਤਾਂ ਸਾਡੀ ਇਹ ਬੇਨਤੀ ਜ਼ਰੂਰ ਕਬੂਲ ਕਰਿਓ ਭਾਈ। ਬਾਤ
ਤਾਂ ਬਿਲਕੁਲ ਜਿਹੜੀਆਂ ਕੱਚੀਆਂ ਜ਼ਮੀਨਾਂ ਉਹ ਵੀ ਪੱਕੀਆਂ ਕੀਤੀਆਂ ਜਾਣ। ਇਸ ਦੇ ਨਾਲ ਜਿਹੜਾ ਪੁਲ ਹੈਗਾ ਉਸ ਦੀ ਵੀ ਵੱਡੀ ਮੰਗ ਉੱਠ ਰਹੀ ਆ, ਕਿਉਂਕਿ ਦੋ ਸਾਲਾਂ ਬਾਅਦ ਜਿਹੜੀ ਮੁੜ ਟੱਕਰ ਮਾਰੀ ਆ ਸਤਲੁਜ ਦਰਿਆ ਨੇ, ਤਾਂ ਮੁੜ ਪੁਲ ਜਿਹੜਾ ਇਹ ਸੀਗਾ ਉਹ ਖੁਰਨ ਲੱਗ ਪਿਆ ਸੀ। ਤੁਹਾਨੂੰ ਇੱਕ ਵਾਰੀ ਮੁੜ ਤਸਵੀਰ ਦਿਖਾਉਣੇ ਆ। ਇਹ ਤਸਵੀਰ ਜਿਹੜੀ ਹੈ ਸਤਲੁਜ ਦਰਿਆ ਦੇ ਪਾਣੀ ਦੀ ਹੈ। ਤਾਂ ਇੱਧਰ ਦੇਖ ਸਕਦੇ ਹੋ ਕਿ ਇਸ ਪੁਲ ਨੂੰ ਸਤਲੁਜ ਦਰਿਆ ਨੇ ਦੁਬਾਰਾ ਟੱਕਰ ਮਾਰੀ ਸੀ ਤੇ ਪੁਲ ਜਿਹੜਾ ਸੀਗਾ ਫਿਰ ਖੁਰਨਾ ਸ਼ੁਰੂ ਹੋ ਗਿਆ ਸੀਗਾ। ਔਰ ਦੋ ਸਾਲ ਪਹਿਲਾਂ ਜਿਸ ਤਰ੍ਹਾਂ ਇਹ ਪੁਲ ਡਿੱਗ ਕੇ ਦਰਿਆ ਦੇ ਵਿੱਚ ਜਿਹੜਾ ਹੈਗਾ ਜਾ ਡਿੱਗਾ ਸੀਗਾ, ਟੁੱਟ ਕੇ ਜਾ ਡਿੱਗਾ ਸੀਗਾ, ਤਾਂ ਹੋ ਸਕਦਾ ਸੀ ਇਸ ਵਾਰੀ ਵੀ ਇਸ ਪੁਲ ਜਿਹੜਾ ਸੀਗਾ ਵਿੱਚ ਜਾ ਪੈਂਦਾ, ਪਰ ਜ਼ਿਲ੍ਹਾ ਪ੍ਰਸ਼ਾਸਨ ਦੀ ਨਲਾਇਕੀ ਹੋਣ ਕਰਕੇ ਇਹ ਪੁਲ ਨਹੀਂ ਬਣਿਆ। ਤਾਂ ਅੱਜ ਦੁਬਾਰਾ ਮੁਰੰਮਤ ਕੀਤੀ ਜਾ ਰਹੀ ਹੈ। ਮੁਰੰਮਤ ਵੀ ਜਿਹੜੀ ਆ ਉਹ ਕੱਚੇ ਤੌਰ ਤੇ ਕੀਤੀ ਜਾ ਰਹੀ ਹੈ, ਪੱਕੇ ਤੌਰ ਤੇ ਫਿਰ ਇਸ ਪੁਲ ਨੂੰ ਜਿਹੜਾ ਨਹੀਂ ਬਣਾਇਆ ਜਾ ਰਿਹਾ। ਤਾਂ ਇੱਧਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਜੇਕਰ ਇਹ ਪੁਲ ਡਿੱਗ ਪੈਂਦਾ ਤਾਂ ਕੀ ਨੁਕਸਾਨ ਹੋਣਾ ਸੀ, ਕਿੰਨੇ ਕੁ ਜਿਹੜੇ ਪਿੰਡ ਆ ਉਹ ਇੱਧਰ ਇੱਧਰਲੇ ਪਾਸੇ ਜਿਹੜੇ ਬਚਣੇ ਸੀਗੇ। ਕੀ ਨਾਮ ਕੀ ਤੁਹਾਡਾ ਜੀ?
ਵਿਕਰਮ ਸਿੰਘ।
ਕਿਹੜਾ ਪਿੰਡ ਆਪਣਾ?
ਹਜ਼ਾਰਾ ਸਿੰਘ।
ਤਾਂ ਹੁਣ ਪੁਲ ਦੀ ਗੱਲ ਹੀ ਕਰਦੇ ਆਪਾਂ। ਦੋ ਸਾਲ ਪਹਿਲਾਂ ਟੁੱਟ ਗਿਆ ਸੀ, ਅੱਜ ਵੀ ਟੁੱਟਣ ਵਾਲਾ ਸੀਗਾ। ਜੇ ਇਹਦਾ ਗੱਟੇ ਨਾ ਪੈਂਦੇ ਤਾਂ ਹੋ ਸਕਦਾ ਟੁੱਟ ਹੀ ਜਾਂਦਾ। ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਜੀ, ਪੁਲ ਬਣਾਇਆ ਜਾਵੇ ਜੀ। ਤੇ ਜਿਹੜੀ ਆ ਆਮ ਪਾਰਟੀ ਆਮ ਪਾਰਟੀ ਸਰਕਾਰ ਆ, ਇਹ ਆਉਂਦੇ ਆ ਤੇ ਜਾਂ ਚਲੇ ਜਾਂਦੇ ਆ, ਦੇਖਦੇ ਵੀ ਨਹੀਂ ਪੁਲ ਵੱਲ। ਤੇ ਦੂਜਾ ਜਿਹੜਾ ਰਾਣਾ ਸੋਢੀ ਆ, ਉਹ ਆਏ ਸੀਗੇ, ਜਿਹੜੀ ਵੀ ਸੇਵਾ ਆਈ ਉਹਨਾਂ ਤੋਂ, ਜਿੰਨਾ ਵੀ ਪੁਲ ਸਰ ਉਹ ਦੇ ਕੇ ਗਏ ਆ ਜੀ।
ਜਿਹੜਾ ਇਹ ਪੁਲ ਬਣ ਰਿਹਾ, ਤੁਹਾਡੇ ਕਹਿਣ ਦਾ ਮਤਲਬ ਵੀ ਰਾਣਾ ਸੋਢੀ ਨੇ ਪੈਸੇ ਦਿੱਤੇ ਆ ਤਾਂ ਤਾਂ ਬਣ ਰਿਹਾ?
ਹਾਂਜੀ, ਨਹੀਂ ਨਹੀਂ, ਉਹ ਠੇਕੇਦਾਰ ਆ ਨਾ, ਉਹਨਾਂ ਨੂੰ ਦਿੱਤੇ ਆ, ਪਤਾ ਨਹੀਂ ਕਿੰਨਾ।
ਜਿੱਦਾਂ ਹੁਣ ਇਹ ਪੁਲ ਟੁੱਟ ਜਾਂਦਾ ਤਾਂ ਇੱਧਰਲੇ ਕਿੰਨੇ ਪਿੰਡ ਸੀ ਜਿਹੜੇ ਇੱਧਰਲੇ ਪਾਸੇ ਰਹਿ ਜਾਣੇ ਸੀ?
ਇੱਧਰ ਪਿੰਡ ਹੈਗੇ ਆ, ਵੀਹ ਬਾਈ ਪਿੰਡ ਹੈਗੇ ਆ ਜੀ।
ਹਾਂ, ਵੀਹ ਬਾਈ ਪਿੰਡ ਜਿਹੜੇ ਸੀਗੇ ਉਹ ਇੱਧਰਲੇ ਰਹਿ ਜਾਣੇ ਸੀ।
ਇੱਧਰ ਬਾਕੀ ਸਾਰੇ ਡੁੱਬ ਗਏ, ਇੱਕ ਹਜ਼ਾਰਾ ਪਿੰਡ ਬਚਿਆ ਆ।
ਹੂੰ
ਇਹ ਵੀ ਅੱਜ ਸ਼ਾਮ ਤੱਕ ਪੈ ਜਾਊਗਾ ਪਾਣੀ।
ਇੰਨਾ ਪਾਣੀ ਆ ਰਿਹਾ?
ਹਾਂਜੀ।
ਹੂੰ ਤਾਂ ਇੱਧਰ ਅਸੀਂ ਹੋਰ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੁਝ ਲੋਕ ਮੌਜੂਦ ਹੈ ਇੱਧਰ। ਗੱਟਿਆਂ ਨਾਲ ਜਿਹੜਾ ਇਸ ਪੁਲ ਨੂੰ ਬੰਨਿਆ ਜਾ ਰਿਹਾ। ਤਾਂ ਕੀ ਨਾਮ ਕੀ ਵੀਰੇ ਤੋਂ ਆਪਣਾ?
ਜਸਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਇੱਥੇ ਰਾਜੋ ਗੱਟੀ ਹੈ ਜੀ।
ਰਾਜੋ ਕੀ ਗੱਟੀ ਆ।
ਹਾਂਜੀ।
ਪੁਲ ਦੀ ਗੱਲ ਕਰਦੇ ਆਪਾਂ, ਦੋ ਸਾਲ ਪਹਿਲਾਂ ਟੁੱਟ ਗਿਆ ਸੀ, ਅੱਜ ਫੇਰ ਟੁੱਟਣ ਵਾਲਾ ਸੀਗਾ, ਤੇ ਜੇ ਟੁੱਟ ਜਾਂਦਾ ਤਾਂ ਕਿੰਨਾ ਨੁਕਸਾਨ ਹੋਣਾ ਸੀ?
ਹਾਂਜੀ, ਦੋ ਸਾਲ ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ, ਬਹੁਤ ਜ਼ਿਆਦਾ ਘਰਾਂ ਦਾ ਨੁਕਸਾਨ ਹੋਣਾ ਸੀ ਜੀ। ਵੇਖੋ ਜੀ ਕਿੰਨੇ ਘਰ ਡੁੱਬ ਰਹੇ ਨੇ ਜੀ। ਰਾਜੋ ਗੱਟੀ ਸਾਰਾ ਪਿੰਡ ਡੁੱਬ ਗਿਆ ਜੀ। ਕੋਈ ਸਥਿਤੀ ਨਹੀਂ, ਜੋ ਵੀ ਇੱਥੇ ਮੰਤਰੀ ਜੋ ਵੀ ਆਉਂਦੇ ਨੇ, ਕੋਈ ਨਹੀਂ ਪੁੱਛ ਸਾਰ ਲੈਂਦਾ ਜੀ। ਆਹ ਤੋਂ ਤੇਈ ਸਾਲ ਜਿਹੜਾ ਪਹਿਲਾਂ ਤੇਈ ਚ ਟੁੱਟਿਆ ਸੀ ਬੰਨ, ਉਦੋਂ ਇਹਨਾਂ ਨੂੰ ਸਾਰ ਲੈਣੀ ਚਾਹੀਦੀ ਸੀ। ਦੇਖੋ ਜੀ ਫਿਰ ਟੁੱਟ ਗਿਆ, ਹੁਣ ਆਏ ਆ ਵੇਖ ਕੇ ਫਿਰ ਵਾਪਸੀ ਮੁੜ ਗਿਆ ਜੀ। ਆਹ ਵੀ ਅਜੇ ਕੰਡੀਸ਼ਨ ਇਹਦੀ ਬਹੁਤ ਜ਼ਿਆਦਾ ਮਾੜੀ ਚੱਲ ਰਹੀ ਹੈ, ਕੋਈ ਵੀ ਸਾਧਨ ਲੰਘਦਾ ਹਿੱਲ ਹੀ ਜਾਂਦਾ ਜੀ। ਤੁਹਾਡੇ ਸਾਹਮਣੇ ਆਈ ਸਾਰਾ ਕੁਝ ਜੀ।
ਜਿਹੜਾ ਆਂਦਾ ਫੋਟੋ ਕਰਾਉਣੀ ਆ, ਹਾਂ ਵਾ ਜਿਹੜਾ ਮੰਤਰੀ ਆਂਦਾ ਫੋਟੋ ਕਰਾਉਣੀ ਆਂਦੇ ਨੇ ਬਸ।
ਦੋ ਸਾਲ ਦੋ ਸਾਲ ਹੋ ਗਏ ਆ, ਦੋ ਸਾਲ ਕਿਸੇ ਨੇ ਸਾਰ ਨਹੀਂ ਲਈ ਪੁਲ।
ਔਰ ਦੂਸਰੇ ਆਏ ਹੀਰਾ ਸਿੰਘ
ਦੋ ਸਾਲ ਕਿਸੇ ਨੇ ਸਾਰ ਨਹੀਂ ਲਈ ਸਾਰੇ ਇੱਥੇ ਆਉਣ ਦੀ, ਕੋਈ ਵੀ ਨਹੀਂ ਕੀਤੀ ਜੀ। ਜਦੋਂ ਦੇਖਦੇ ਆ ਜੀ ਪਿੰਡ ਡੁੱਬ ਗਏ ਜੀ। ਹੁਣ ਡੁੱਬਣ ਦੇ ਕਾਰਨ ਕੀ ਆ ਜੀ? ਡੁੱਬ ਗਏ, ਹੁਣ ਪੁੱਛ ਸਾਰ ਲੈਣ ਦਾ ਕੀ ਫਾਇਦਾ ਆਇਆ ਜੀ? ਕੁਛ ਵੀ ਕੋਈ ਫਾਇਦਾ ਨਹੀਂ ਹੈਗਾ ਜੀ ਹੁਣ ਤਾਂ ਫਾਇਦਾ ਇਹਨਾਂ ਨੂੰ।
ਤੁਹਾਨੂੰ ਨਹੀਂ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਆਹ ਪੁਲ ਬਣਿਆ ਹੈਗਾ, ਕੈਂਚੀਆਂ ਵਾਲਾ ਪੁਲ ਬਣਿਆ, ਐਦੂ ਗਾਂਹ ਨਾਲ ਬਣਾ ਦੇ?
ਹਾਂਜੀ, ਇਹ ਤੋਂ ਗਾਂਹ ਜੀ ਬਣਾਇਆ ਜਾਵੇ ਜੀ ਜ਼ਰੂਰ, ਬੈਸਟ ਪੁਲ ਬਣਾਏ ਜਾਣ ਜੀ, ਪੂਰੇ ਉਚਾਈ ਤੱਕ ਪੁਲ ਬਣਾਏ ਜਾਣ ਜੀ, ਹਰ ਇੱਕ ਨੂੰ ਸੌਖਾ ਹੋ ਜੇ ਲੰਘਣਾ ਜੀ। ਕਿੰਨਾ ਔਖਾ ਹੋ ਰਿਹਾ ਅੱਜ ਆ ਲੱਗੇ ਆ ਜੀ, ਸਭ ਦਿਹਾੜੀ ਦਾ ਵਿਚਾਰੇ ਲੱਗਿਆ ਜੀ, ਕੋਈ ਆਪਦੇ ਘਰ ਦਾ ਹੀ ਸੋਚ ਸੋਚ ਕੇ ਲੱਗਿਆ ਜੀ, ਕਿੰਨਾ ਕੁ ਔਖਾ।
ਕੀ ਕੀ ਲੱਗਦਾ ਕਿ ਜਿੱਦਾਂ ਹੁਣ ਇਹ ਗੱਟੇ ਤੁਸੀਂ ਪਾਤੇ, ਇੱਕ ਵਾਰੀ ਪੁਲ ਬੰਨਤਾ, ਤੇ ਜੇ ਪਾਣੀ ਪਿੱਛੋਂ ਹਟ ਗਿਆ, ਬਿਲਕੁਲ ਹਾਲਾਤ ਨਾਰਮਲ ਹੋ ਗਏ, ਤੇ ਜਿਹੜੇ ਇਹ ਗੱਟੇ ਇਦਾਂ ਹੀ ਪਏ ਰਹਿਣਗੇ ਕੋਈ?
ਹਾਂਜੀ ਹਾਂਜੀ, ਇਹ ਸਾਰੇ ਇੱਦਾਂ ਹੀ ਰਹਿਣਗੇ, ਸਾਰੇ ਇੱਦਾਂ ਹੀ ਰਹਿਣਗੇ ਜੀ। ਗਾਂਹ ਵੀ ਤੁਸੀਂ ਆਉਣ ਵਾਲੇ ਸਾਲ 'ਚ ਜਦੋਂ ਪਾਣੀ ਆਊਗਾ ਫਿਰ ਇਹ ਕੰਡੀਸ਼ਨ ਚੱਲੂਗੀ ਜੀ, ਫਿਰ ਵਿਚਾਰੇ ਆ ਲੱਗਣਗੇ ਜੀ, ਮਜ਼ਦੂਰ ਹੀ ਲੱਗਣਾ ਜੀ, ਹੋਰ ਕਿਸੇ ਨੇ ਥੋੜਾ ਕਰਨਾ ਜੀ। ਸਰਕਾਰਾਂ ਦਾ ਕੰਮ ਤਾਂ ਆਹੀ ਆ ਜੀ। ਹਾਂਜੀ, ਟੁੱਟ ਜਾਂਦਾ ਤੇ ਕਿੰਨੇ ਘਰ ਤਬਾਹ ਹੋਣ ਸੀ, ਕਿੰਨੇ ਘਰਾਂ ਦੇ ਪੈਲੀ ਫਸਲਾਂ ਜਿਹੜੇ
ਜੇ ਟੁੱਟ ਜਾਂਦਾ ਤੇ ਫੇਰ?
ਫਿਰ ਇਹ ਮੰਤਰੀ ਵੀ ਨਹੀਂ ਜਾਂਦਾ ਸੀ ਹੈਗਾ, ਫਿਰ ਮੰਤਰੀ ਵੀ ਨਹੀਂ ਹੈਗਾ ਜਾਂਦਾ ਸੀ, ਟੁੱਟ ਜਾਂਦਾ ਵਾ।
ਵੀ ਜੀ ਮੰਤਰੀ।
ਕੀ ਨਾਮ ਕੀ ਹੈ?
ਮੈਂ ਹੀਰਾ ਸੋਢੀ ਬਹੁਤ ਬੰਦਾ ਵਧੀਆ, ਉਹ ਪੂਰੀ ਸਪੋਰਟ ਕਰ ਰਿਹਾ, ਸੇਵਾ ਕਰ ਰਿਹਾ ਲੋਕਾਂ ਦੀ, ਉਹਦੇ ਤੋਂ ਵਧੀਆ ਬੰਦਾ ਕੋਈ ਨਹੀਂ ਹੈਗਾ। ਬਾਕੀ ਅਸੀਂ ਚਾਹੁੰਦੇ ਹਾਂ ਆਉਣ ਵਾਲਾ ਐਮਐਲਏ ਫਿਰੋਜ਼ਪੁਰ ਦਾ ਉਹੀ ਹੋਵੇ।
ਚਲੋ ਐਮਐਲਏ ਤੋਂ ਬਾਅਦ ਦੀ ਗੱਲ ਹੈਗੀ ਆ, ਜਿੱਦਾਂ ਹੁਣ ਇੱਧਰ ਵੱਡੇ ਪਿੰਡ ਹੈਗੇ ਨੇ, ਵੀਹ ਬਾਈ ਪਿੰਡ ਨੇ, ਜੇ ਪੁਲ ਟੁੱਟ ਜਾਂਦਾ ਕਿੰਨਾ ਨੁਕਸਾਨ ਸੀ?
ਫਿਰ ਤਾਂ ਕਾਫੀ ਸਾਰਾ ਮਕਿ ਆਵਾਜਾਈ ਖਤਮ ਹੋ ਜਾਣੀ ਸੀ ਇੱਥੋਂ। ਇਹੀ ਇੱਕੋ ਰੋਡ ਹੈਗਾ ਜੋ ਜੋੜਦਾ ਇੱਥੋਂ ਪਿੰਡਾਂ ਨੂੰ।
ਇੱਧਰ ਭਾਰਤ ਤੇ ਇੱਧਰ ਪਾਕਿਸਤਾਨ।
ਨਹੀਂ ਨਹੀਂ, ਇਹ ਹੈਗੇ ਪਿੰਡ ਆ, ਪਾਕਿਸਤਾਨ ਤੋਂ ਇੱਧਰ ਰਹਿ ਗਿਆ ਪਰਲੀ ਸਾਈਡ।
ਹਾਂ, ਇੱਧਰ ਇੱਧਰਲਾ ਇਲਾਕਾ, ਇੱਧਰ ਤਾਂ ਪਰਲੇ ਪਾਸੇ ਤਾਂ ਪਾਕਿਸਤਾਨ ਹੀ ਹੈ ਨਾ।
ਹਾਂ ਹਾਂ, ਉਧਰ ਬਾਰਡਰ ਆ ਕੇ ਲੱਗ ਗਏ।
ਪਿੰਡ ਜੀ ਬਹੁਤ ਲੱਗੇ।
ਤਾਂ ਬਿਲਕੁਲ ਬਿਲਕੁਲ ਦੋ ਸਾਲ ਪਹਿਲਾਂ ਇਹ ਪੁਲ ਜਿਹੜਾ ਪੁਲ ਆ ਟੁੱਟਿਆ ਸੀਗਾ, ਤੇ ਅੱਜ ਜਿਹੜਾ ਅੱਜ ਜਿਹੜਾ ਇਹ ਪੁਲ ਦੁਬਾਰਾ ਟੁੱਟ ਗਿਆ ਸੀਗਾ। ਕੀ ਨਾਮ ਕੀ ਆਪਣਾ, ਕੀ ਨਾਮ ਹੈ ਜੀ?
ਜੰਗੀਰ ਸਿੰਘ ਜੀ, ਪਿੰਡ ਆਪਣਾ ਪੰਜੇਗੀ।
ਪਿੰਡ ਕਿਹੜਾ? ਪੰਜੇ ਕੀ ਹੈ। ਜਿੱਦਾਂ ਹੁਣ ਇੱਧਰ ਵੱਡਾ ਨੁਕਸਾਨ ਹੋ ਰਿਹਾ, ਪਾਣੀ ਆ ਰਿਹਾ, ਹੜ੍ਹ ਆ ਰਿਹਾ, ਤੇ ਇਹ ਪੁਲ ਵੀ ਜਿਹੜਾ ਟੁੱਟਣ ਦੇ ਕਗਾਰ ਤੇ ਸੀ, ਦੋ ਸਾਲ ਪਹਿਲਾਂ ਵੀ ਟੁੱਟਿਆ ਸੀ, ਅੱਜ ਫੇਰ ਟੁੱਟ ਚੱਲਿਆ ਸੀ, ਹੁਣ ਇਹ ਗੱਟੇ ਗੁੱਟੇ ਪਾ ਕੇ ਇਹਨੂੰ ਪੂਰਿਆ ਜਾ ਰਿਹਾ।
ਹਾਂਜੀ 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 ਹਾਂਜੀ।
ਤੇ ਸਰਕਾਰ ਨੂੰ ਚਾਹੀਦਾ ਨਾ ਵੀ ਪੁਲ ਬਣਾ ਦੇ, ਪੱਕਾ ਬਣਾ ਦੇ।
ਸਰਕਾਰ ਵੇਖੋ ਜੀ, ਇੱਥੇ ਕੋਈ ਸੁਣਦੇ ਹੀ ਨਹੀਂ। ਜਿੰਨਾ ਲਾਂਘਾ ਜਿਹਨਾਂ ਦਾ ਵਿਚਾਰਿਆਂ ਦਾ, ਉਹਨਾਂ ਨੂੰ ਪੀੜ ਹੈਗੀ ਏ। ਹੁਣ ਸਰਕਾਰ ਨੂੰ ਕੀ, ਕੁਰਸੀ ਵੱਡੀ ਵੱਡੀ ਕੁਰਸੀ ਜਦ ਬਹਿ ਜਾਂਦੇ ਨੇ, ਉਹਦਾ ਕੋਈ ਕੀੜੇ ਮਕੌੜੇ ਨਹੀਂ ਜਾਣਦੇ। ਹੁਣ ਇਹਨਾਂ ਨੂੰ ਮਤਲਬ ਵੀ ਪਾਣੀ ਪਤਾ ਲੱਗ ਗਿਆ ਪਿੱਛੋਂ ਪਾਣੀ ਆਉਣ ਵਾਲਾ ਹੈ, ਤੇ ਇਹਦੀ ਸਾਂਭ ਸੰਭਾਲ ਪਹਿਲੇ ਕਰ ਲੈਂਦੇ ਆ, ਇੱਥੋਂ ਤੱਕ ਨੌਬਤ ਨਹੀਂ ਆਉਂਦੀ ਸੀ। ਤੇ ਅੱਜ ਮੰਨ ਲਓ ਹੁਣ ਵਿਚਾਰੇ ਆ ਲੱਗੇ ਨੇ, ਕੋਈ ਵਿਚਾਰਾ ਕੋਈ ਜਿਵੇਂ ਨੇ ਵੀ ਮਾਰੀ ਦੇ ਲੱਗੇ ਨੇ, ਵੀ ਕੋਈ ਸੇਵਾ ਲੱਗਿਆ ਹੈ, ਕੋਈ ਕਿਵੇਂ ਲੱਗਿਆ ਹੈ, ਮਜ਼ਦੂਰ ਲੱਗੇ ਵਿਚਾਰੇ।
ਮਜ਼ਦੂਰ ਬੰਦੇ ਜੋ ਲੱਗੇ ਆ
ਤੇ ਹੁਣ ਇਹ ਵੀ ਮਰਦੇ ਵਾ ਲੱਗੇ ਨੇ ਵੀ ਮਤਲਬ ਟੁੱਟ ਗਿਆ ਤੇ ਹੁਣ ਜਿਹੜੇ ਅਗਾ ਪਿੰਡ ਹੈਗੇ ਨਾ ਦਸ ਬਾਰਾਂ ਜਾਂ ਪੰਦਰਾਂ ਨੇ, ਤੇ ਮਤਲਬ ਬੜਾ ਨੁਕਸਾਨ ਹੋ ਜਾਣਾ ਹੈ।
ਸਰ, ਸਾਡੇ ਅੱਗੇ ਨਾ ਟੋਟਲ ਸਾਡੇ ਅੱਗੇ ਚੌਦਾਂ ਪਿੰਡ ਆ, ਜਾਣੀ ਚੌਦਾਂ ਪੰਚਾਇਤਾਂ ਹੈਗੀਆਂ, ਠੀਕ ਹੈ। ਹਰੇਕ ਜਾਣੀ ਕਿ ਰੋਡ ਦੇ ਉੱਪਰ ਪਾਣੀ ਤਿੰਨ ਤਿੰਨ ਫੁੱਟ ਤੋਂ ਉੱਪਰ ਵਗ ਰਿਹਾ, ਉਹ ਵੀ ਸਪੀਡ ਕਿੰਨੀ ਹੈ? ਚਾਲੀ ਦੀ। ਲੋਕਾਂ ਨੂੰ ਲੰਘਣਾ, ਖਾਸ ਕਰਕੇ ਲੇਡੀਜ਼ ਨੂੰ, ਬਹੁਤ ਹੀ ਔਖਾ ਹੋ ਚੁੱਕਾ ਹੈ, ਠੀਕ ਹੈ। ਇਸੇ ਕਾਰਨ ਕਿਉਂਕਿ ਪ੍ਰਸ਼ਾਸਨ ਜੋ ਵੀ ਆਂਦਾ, ਸਿਰਫ ਇੰਨਾ ਧਿਆਨ ਦੇਣ ਕਿ ਸੜਕਾਂ ਤੇ ਪਾਣੀ ਜਦੋਂ ਵਗ ਰਿਹਾ, ਜਿੱਥੋਂ ਪਰਿਵਾਰ ਨੇ ਲੰਘਣਾ, ਬੱਚਿਆਂ ਨੇ, ਉਹਦਾ ਧਿਆਨ ਰੱਖਣ ਵੀ ਇਹਨਾਂ ਨੂੰ ਅਸੀਂ ਰੈਸਕਿਊ ਅੱਗੇ ਕਿਵੇਂ ਕਰੀਏ, ਠੀਕ ਹੈ ਸਰ। ਇਹਦੇ 'ਚ ਆਹੀ ਆ, ਜੋ ਵੀ ਕੋਈ ਆਂਦਾ ਪ੍ਰਸ਼ਾਸਨ ਅਧਿਕਾਰੀ, ਐਮਐਲਏ ਸਾਹਿਬ ਜਾਂ ਕੁਝ ਵੀ ਹੈ, ਮੇਨ ਜਗ੍ਹਾ ਤੋਂ ਉਹਨੇ ਖੜਿਆ ਨਹੀਂ। ਜੋ ਮੇਨ ਹੈ ਸਾਡਾ ਆਹੀ ਪੁਲ ਆ, ਜਿਹੜਾ ਟੋਟਲ ਪੰਦਰਾਂ ਪਿੰਡਾਂ ਨੂੰ ਲੰਘ ਕੇ ਜਾਣਾ ਪੈਂਦਾ ਜੀ।
ਲੰਘ ਕੇ ਜਾਣਾ, ਤੇ ਜੇ ਟੁੱਟ ਗਿਆ ਤਾਂ ਫਿਰ?
ਜੇ ਟੁੱਟ ਗਿਆ ਸਰ, ਅਸੀਂ ਤਾਂ ਪਿੱਛੇ ਹੀ ਰਹਿ ਗਏ, ਸਾਡਾ ਕੋਈ ਦੁਨੀਆ ਨਾਲ ਮਤਲਬ ਕਿ ਵਾਸਤਾ ਨਹੀਂ ਰਹਿ ਗਿਆ। ਠੀਕ ਹੈ, ਲਾਈਟ ਨਹੀਂ ਹੈਗੀ ਕਿਸੇ ਤਰ੍ਹਾਂ ਦਾ, ਨਾ ਕੋਈ ਫੇਸਬੁੱਕ ਨਾ ਕੋਈ YouTube, ਮਤਲਬ ਨਹੀਂ ਕਿਸੇ ਚੱਲੇ ਕੋਈ। ਠੀਕ ਹੈ, ਅਸੀਂ ਤਾਂ ਇੱਕ ਜਾਣੀ ਕਿ ਪਿਛੋਕੜ ਦੁਨੀਆ ਦੇ ਪਿੱਛੇ ਹੀ ਰਹਿ ਗਏ, ਜੋ ਪਿਛੋਕੜ ਜ਼ਿਆਦਾ ਹੁੰਦੇ ਉਹਨਾਂ ਤੋਂ ਵੀ ਪਿੱਛੇ ਹੈਗੇ ਆ। ਠੀਕ ਹੈ ਸਰ।
ਮੰਗ ਕੀ ਕਰਦੇ ਹੋ ਤੁਸੀਂ?
ਸਰ, ਮੰਗ ਇਹ ਨਹੀਂ ਹੈ ਸਾਡੀ ਤਾਂ, ਜੋ ਪੁਲ ਪਹਿਲਾਂ ਵੀ ਤੇਈ ਚ ਆਇਆ ਸੀ ਪਾਣੀ, ਠੀਕ ਹੈ, ਉਦੋਂ ਟੁੱਟ ਗਿਆ ਸੀਗਾ। ਇਹਨੂੰ ਦੋ ਸਾਲ ਪੈ ਗਏ ਵਿੱਚੋਂ, ਇਹਨੂੰ ਕਾਮਯਾਬ ਕਰਦੇ। ਸਿਰਫ ਅੱਜ ਉਹ ਰਾਤ ਦਿਨ ਤਿੰਨ ਦਿਨ ਹੋ ਗਏ ਵੀ ਵੱਡੇ ਵੀਰ ਜੋ ਹੈਗੇ ਆ ਮਜ਼ਦੂਰ ਲੱਗੇ ਹੋਏ ਆ ਕੋਈ ਸੇਵਾ ਤੇ ਕਿਵੇਂ ਵੀ ਹੈਗਾ, ਠੀਕ ਹੈ, ਵੀ ਆ ਪੁਲ ਨਾ ਜਾਵੇ ਅੱਗੇ ਅੱਗੇ ਟੁੱਟੇ ਨਾ, ਕਿਉਂਕਿ ਸਾਡਾ ਪਿੱਛੇ ਸਮਾਨ ਨਿਕਲਿਆ ਨਹੀਂ ਕਿਸੇ ਦਾ।
ਪੱਕਾ ਬੰਨਣਾ ਚਾਹੀਦਾ।
ਹਾਂਜੀ ਹਾਂਜੀ ਸਾਰਾ ਆਹੀ ਗੱਲ ਹੈ। ਮਿਹਰਬਾਨੀ ਜੀ।
ਤਾਂ ਬਿਲਕੁਲ ਜਦੋਂ ਵੀ ਹੜ੍ਹ ਆਉਂਦੇ ਆ ਤਾਂ ਇਸ ਪਾਰ ਜਿਹੜੇ ਸਤਾਰਾਂ ਪਿੰਡ ਦੱਸੇ ਜਾ ਰਹੇ ਨੇ, ਉਹ ਪਿੰਡ ਇਸ ਪੁਲ ਦੇ ਰਾਹੀਂ ਲੰਘ ਕੇ ਜਾਂਦੇ ਨੇ। ਤੇ ਦੋ ਹਜ਼ਾਰ ਤੇਈ ਦੇ ਵਿੱਚ ਇਹ ਪੁਲ ਟੁੱਟ ਗਿਆ ਸੀਗਾ, ਉਦੋਂ ਗੱਟੇ ਪਾ ਕੇ ਬੀਐਸਐਫ ਨੇ ਇਸ ਪੁਲ ਨੂੰ ਬਣਾਇਆ ਸੀ ਤੇ ਦੋ ਸਾਲ ਬੀਤਣ ਦੇ ਬਾਵਜੂਦ ਵੀ ਇਸ ਪੁਲ ਦੀ ਜਿਹੜੀ ਸਾਰ ਆ ਉਹ ਨਹੀਂ ਲਈ ਗਈ। ਤੇ ਅੱਜ ਮੁੜ ਜਦੋਂ ਹੜ੍ਹ ਆਇਆ ਤੇ ਮੁੜ ਇਹ ਪੁਲ ਜਿਹੜਾ ਉਹ ਖੁਰਨਾ ਸ਼ੁਰੂ ਹੋ ਗਿਆ ਸੀਗਾ ਔਰ ਲੋਕਾਂ ਨੇ ਮਿਲ ਮਿਲਾ ਕੇ ਇਸ ਪੁਲ ਦੇ ਉੱਪਰ ਦੁਬਾਰਾ ਗੱਟੇ ਬੰਨਣੇ ਸ਼ੁਰੂ ਕਰ ਦਿੱਤੇ ਆ। ਤਾਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਪੁਲ ਨੂੰ ਪੱਕਾ ਕੀਤਾ ਜਾਵੇ। ਇਸ ਪੁਲ ਦੇ ਉੱਪਰ ਜਿਸ ਤਰ੍ਹਾਂ ਇਹ ਕੈਂਚੀ ਵਾਲਾ ਪੁਲ ਬਣਿਆ ਹੈਗਾ, ਪਰਲੇ ਪਾਸੇ ਵੀ ਇਸ ਪੁਲ ਨੂੰ ਕੈਂਚੀਆਂ ਵਾਲਾ ਪੁਲ ਬਣਾ ਕੇ ਪੱਕੇ ਤੌਰ ਤੇ ਕੀਤਾ ਜਾਵੇ, ਤਾਂ ਜੋ ਜਦੋਂ ਵੀ ਕੁਦਰਤੀ ਆਫਤਾਂ ਆਉਂਦੀਆਂ ਤਾਂ ਇਹਨਾਂ ਲੋਕਾਂ ਨੂੰ ਇਹਨਾਂ ਆਫਤਾਂ ਨੂੰ ਜਿਹੜੀ ਮਾਰ ਆ ਉਹ ਨਾ ਝੱਲਣੀ ਪਵੇ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozana Spokesman, Ferozepur.